ਆਜਾ, ਬਹਿਨੇ ਆ ਘੜੀ, ਫੇਰ ਮਾਰਦੇ ਆ ਗੱਲਾਂ ਬਾਤਾਂ।
ਆਏ ਵੀ ਗੱਲ। ਮੋਟਰਸਾਈਕਲ ਰਹਿੰਦਾ ਬਾਹਰ ਹੀ ਕੋਈ ਚੱਕਰ ਤਾਂ ਨਹੀਂ?
ਰਹਿਣ ਦੇ, ਰਹਿਣ ਦੇ, ਕੋਈ ਗੱਲ ਨਹੀਂ। ਮੰਮੀ, ਪਾਣੀ ਲੈ ਆ ਦੋ ਗਲਾਸ।
ਬੈਠ। ਗਰਮੀ ਬੜੀ ਹੋ ਗਈ ਆ।
ਅੱਜੇ ਤੇ ਤੈਨੂੰ ਮੈਂ ਆਖਣ ਡਿਆ ਵੀ ਆਜਾ ਘਰ।
ਆਹੋ, ਮੈਂ ਉਦਾਂ ਚਲ ਜਾਣਾ ਸੀ ਬਾਹਰ ਹੀ।
ਐਵੇਂ ਚੱਲ ਜਾਣਾ, ਤੂੰ ਇਦਾਂ ਹੀ ਕਰਦਾ ਹਰ ਵਾਰੀ।
ਚਲੋ ਕੋਈ ਗੱਲ ਨਹੀਂ। ਹੋਰ ਤੂੰ ਦੱਸ, ਕਿੱਦਾਂ ਸਿਹਤਾਂ ਤੇਰੀਆਂ?
ਵਧੀਆ, ਠੀਕ ਠਾਕ।
ਚਲੋ ਵਧੀਆ, ਸ਼ੁਕਰ ਆ ਘਰ ਮਿਲ ਗਿਆ ਮੈਨੂੰ। ਇਹੀ ਮੈਂ ਕਿਹਾ ਚੱਲ ਡਿਊਟੀ ਤੇ ਨਾ ਹੋਵੇਂ।
ਉਹ ਨਹੀਂ ਨਹੀਂ, ਅੱਜ ਛੁੱਟੀ ਸੀ।
ਛੁੱਟੀ ਆ?
ਹੂੰ।
ਚਲੋ ਵਧੀਆ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਅੱਜ ਮੇਰੇ ਪੁੱਤ ਨੂੰ ਕਿੱਦਾਂ ਰਾਹ ਆ ਗਿਆ?
ਰਾਹ ਬਸ ਏਦਾਂ ਹੀ, ਅੱਜ ਲੰਘਦੇ ਵੜਦੇ ਮੈਂ ਕਿਹਾ ਚਲੋ।
ਚੱਲ ਚਲਿਆ ਫੇਰ, ਮੈਂ ਕਿਹਾ ਵੀ ਨਾ, ਅੱਜ ਨਹੀਂ।
ਤੇਰਾ ਲਾਗੋਂ ਨਹੀਂ ਲੰਘਣ ਨੂੰ ਦਿਲ ਕਿੱਦਾਂ ਕਰਦਾ ਵਾ?
ਉਹ ਦਿਲ ਤਾਂ ਨਹੀਂ ਕਰਦਾ, ਪਰ ਕਈ ਵਾਰੀ ਕਾਹਲੀ ਹੁੰਦੀ ਹੈ ਨਾ।
ਹਾਂ। ਚੱਲ ਮਾਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਲਈ।
ਆਹ ਬਣਾਓ ਤੁਸੀਂ ਚਾਹ।
ਮੈਂ ਤੈਨੂੰ ਆਇਆ ਸੀ ਦੱਸਣਾ ਕਿ ਦਿਨ ਰਹਿ ਗਏ ਮੇਰੇ ਥੋੜੇ, ਵੀਜ਼ਾ ਆ ਜਾਣਾ ਮੇਰਾ ਵੀ।
ਹੂੰ ਹੂੰ। ਅੱਛਾ।
ਆਹੋ।
ਚੱਲ ਫਿਰ ਤੇ ਵਧੀਆ।
ਏਜੰਟ ਕਹਿੰਦਾ ਆਪਣਾ ਬੈਗ ਬੂਗ ਲਿਆ, ਤਿਆਰੀ ਤੁਰੀ ਕਰ ਤੇ ਪੈਸੇ ਪੂਸੇ ਇਕੱਠੇ ਕਰ।
ਅੱਛਾ।
ਤੇ ਮੈਂ ਕਿਹਾ ਸਾਡੇ ਵੱਲੋਂ ਤਾਂ ਸਾਰਾ ਡਨ ਵਾ, ਤੁਸੀਂ ਸਾਨੂੰ ਜਿੱਦਣ ਦੱਸ ਦਿਓ, ਉਦਣ ਤੁਹਾਨੂੰ ਰਕਮ ਫੜਾ ਜਾਂਗੇ ਤੇ ਨਾਲੇ ਵੀਜ਼ਾ ਲੈ ਜਾਂਗੇ।
ਚੱਲ ਆ ਤੇ ਵਧੀਆ। ਤੇ ਦੱਸੀ ਜੇ ਕਿਸੇ ਚੀਜ਼ ਦੀ ਲੋੜ ਹੋਈ।
ਨਹੀਂ, ਦੱਸੂਗਾ ਜ਼ਰੂਰ, ਕੋਈ
ਜੇ ਕੋਈ ਪੈਸੇ ਧੇਲੇ ਦੀ ਲੋੜ ਹੋਈ, ਐਵੇਂ ਝੱਕੀ ਹੈ ਨਾ।
ਨਹੀਂ ਨਹੀਂ, ਹਾਲ ਦੀ ਘੜੀ ਤੇ ਪੂਰੇ ਹੀ ਆ, ਬਾਕੀ ਵੇਖੋ ਜੇ ਕਿਤੇ ਗਾਂਹ ਪਿਛਾਂਹ ਲੋੜ ਪੈ ਗਈ।
ਆਹੋ, ਕੋਈ ਗੱਲ ਨਹੀਂ, ਕਿਸੇ ਵੀ ਚੀਜ਼ ਦੀ ਲੋੜ ਹੋਏਗੀ ਤੂੰ ਦੱਸੀ।
ਨਹੀਂ, ਦੱਸੂਗਾ।
ਭਰਾਵਾ, ਜਾਨ ਹਾਜ਼ਰ ਤੇਰੇ ਲਈ।
ਨਹੀਂ, ਕਿਹੜੀ ਗੱਲ ਆ ਕੋਈ, ਦੱਸ। ਇੰਨੀ ਗੱਲ ਕਹਿਤੀ ਆ ਤੂੰ, ਆਪਣੇ ਲਈ ਮਾਣ ਵਾਲੀ ਗੱਲ ਆ।
ਬਸ ਬਸ।
ਹਾਂ, ਹੋਰ ਫੇਰ ਕਿੱਦਾਂ?
ਵਧੀਆ, ਵੇਖ ਲੈ ਟਾਈਮ ਪਾਸ ਹੋਣ ਡਿਆ।
ਠੀਕ ਆ। ਤੇ ਮਾਤਾ ਕੀ ਕਹਿੰਦੀ, ਵਿਆਹ ਦਾ ਦੇਣਾ ਨਹੀਂ?
ਕਿੱਦਾਂ?
ਵਿਆਹ ਦਾ।
ਉਹ ਪਰਮ, ਛੱਡ ਪਰਾਂ, ਕੀ ਦੱਸਾਂ ਤੈਨੂੰ।
ਕਿਉਂ, ਕੀ ਗੱਲ ਹੋ ਗਈ?
ਉਹ ਜਿਹੜਾ ਰਿਸ਼ਤਾ ਹੋਇਆ ਸੀ ਨਾ, ਉੱਥੇ ਹੀ ਦੇਤਾ ਜਵਾਬ।
ਹਾਂ। ਕਿਉਂ?
ਉਹ ਬੰਦੇ ਨਾਲ ਸਾਡੇ ਨਾਲ ਮੇਲ ਨਹੀਂ ਖਾਂਦੇ।
ਅੱਛਾ, ਪਰ ਇਹ ਗਲਤ ਨਹੀਂ ਆ ਗੱਲ ਯਾਰ।
ਉਹ ਪਰਮ, ਕੋਈ ਗਲਤ ਗੁਲਤ ਨਹੀਂ ਆ।
ਹਾਂ।
ਹੁਣ ਅੱਗੇ ਲੱਭਾਂਗੇ ਆਪਣੇ ਵਰਗੇ।
ਤੁਸੀਂ ਯਾਰ ਸਾਲ ਡੇਢ ਸਾਲ ਉਹਨਾਂ ਨੇ ਵੇਟ ਕਰਾਈ ਆ ਤੇ ਤੁਸੀਂ ਪਹਿਲਾਂ ਹੀ ਜਵਾਬ ਦੇ ਦਿੰਦੇ।
ਉਹ ਪਰਮ, ਆਹ ਨਾ ਸਾਰਾ ਕਸੂਰ ਮੰਮੀ ਦਾ ਹੈ। ਮੈਂ ਤਾਂ ਰਾਜੀ ਨਹੀਂ ਸੀ ਪਹਿਲਾਂ ਹੀ। ਇਹ ਤੇ ਮੰਮੀ ਹੋਣਾਂ ਦੇ ਕਹਿਣ ਤੇ ਚਲੋ ਮੈਂ ਕਰ ਲਿਆ। ਹੁਣ ਲੱਭਾਂਗੇ ਕੁੜੀ ਕੋਈ ਨੌਕਰੀ ਵਾਲੀ, ਠੀਕ ਆ ਕਿ ਨਹੀਂ?
ਪਰ ਗੱਲ ਤੇ ਤੇਰੀ ਠੀਕ ਆ, ਪਰ ਉਹ ਕੀ ਸੋਚਦੇ ਹੋਣਗੇ? ਜੱਟ ਬਾੜ ਬੰਦੇ ਆ ਸਾਡੇ ਵਰਗੇ, ਤੈਨੂੰ ਪਤਾ ਹੀ ਆ ਲੋਕਾਂ ਦੇ, ਹਨਾ?
ਹੈ ਤੇ ਸਹੀ ਹੈ ਪਰਮ, ਪਰ ਬੜਾ ਕੁਝ ਵੇਖਣਾ ਪੈਂਦਾ।
ਵੇਖਣਾ ਤੇ ਪੈਂਦਾ ਵਾ, ਪਰ ਇਹ ਪਹਿਲਾਂ ਜਵਾਬ ਤੁਹਾਨੂੰ ਦੇ ਛੱਡਣਾ ਚਾਹੀਦਾ ਸੀ, ਹੁਣ ਤੁਸੀਂ ਹਨਾ ਇਹ ਨਾ ਸੋਚਦੇ ਹੋਣਗੇ ਕਿ ਅਗਲੇ ਦੀ ਨੌਕਰੀ ਲੱਗ ਗਈ ਆ ਤੇ ਫੇਰ ਡਏ ਜਵਾਬ ਦੇਣ।
ਹਾਂ। ਚੱਲ ਛੱਡ ਪਰਾਂ ਤੂੰ ਇਹਨਾਂ ਗੱਲਾਂ ਨੂੰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਤੂੰ।
ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਇੱਕ ਵਾਰ ਸੋਚੀਂ ਮਾੜਾ ਜਿਹਾ ਵੀ ਯਾਰ ਹੋ ਜਾਂਦੀ ਬੰਦੇ ਕੋਲੋਂ ਆ ਗਲਤੀ।
ਉਹ ਪਰਮ, ਛੱਡ ਆਹ ਵਾਲੀ ਗੱਲ ਨੂੰ, ਜਦੋਂ ਮੈਂ ਨਹੀਂ ਡਿਆ ਇੰਨਾ ਕਰਨ ਤੇ ਤੂੰ ਐਵੇਂ।
ਉਹ ਚੱਲ ਕੋਈ ਗੱਲ ਨਹੀਂ, ਛੱਡ ਪਰ। ਕਿੱਥੇ ਅੰਕਲ, ਕਿੱਥੇ ਆ?
ਡੈਡੀ ਆ ਵੀ ਇੱਥੇ ਹੀ ਆ, ਉਹ ਏਸੀ ਵਾਲੇ ਕਮਰੇ 'ਚ ਪਏ ਹੋਣੇ ਲੰਮੇ।
ਚਲਾ ਹਾਂ ਫਿਰ ਮਿਲੀਏ ਯਾਰ।
ਚੱਲ ਆਜਾ, ਉੱਥੇ ਬਹਿਨੇ ਆ, ਆਪੇ ਉੱਥੇ ਚਾਹ ਆ ਜਾਂਦੀ।
ਠੀਕ ਆ।
ਦੱਸ ਕੀ ਹੋਇਆ ਵਾ ਤੈਨੂੰ? ਤੂੰ ਕੋਈ ਜਵਾਬ ਹੀ ਨਹੀਂ ਦੇਂਦੀ ਮੈਨੂੰ, ਮੈਂ ਕਿੰਨੀਆਂ ਗੱਲਾਂ ਕਰ ਲਈਆਂ ਵਾਂ। ਦੱਸ ਤੇ ਸਹੀ ਮੈਨੂੰ।
ਨਹੀਂ ਨਾ, ਕੁਛ ਨਹੀਂ ਹੋਇਆ, ਉਦਾਂ ਹੀ ਮੈਂ ਠੀਕ ਨਹੀਂ ਨਾ, ਤਾਂ ਕਰਕੇ ਨਹੀਂ ਮੈਂ ਬੋਲਣ ਡਈ ਹੈਗੀ।
ਤੇ ਹਾਏ ਹਾਏ, ਇਹਦੇ ਵਿੱਚ ਕਿਹੜੀ ਕੋਈ ਗੱਲ ਹੋ ਗਈ ਹੈ? ਠੀਕ ਤਾਂ ਹੋ ਹੀ ਜਾਣਾ ਵਾ ਤੂੰ, ਪਰ ਮੈਂ ਜਿਹੜੀਆਂ ਗੱਲਾਂ ਤੈਨੂੰ ਪੁੱਛਣੀ ਉਹਦਾ ਜਵਾਬ ਤੇ ਦੇ ਸਕਦੀ ਆ ਨਾ ਤੂੰ, ਉਹ ਵੀ ਨਹੀਂ ਦੇਂਦੀ ਹੈਗੀ, ਤੇ ਜਾਂ ਤੈਨੂੰ ਮੈਂ ਚੰਗੀ ਨਹੀਂ ਲੱਗਦੀ ਹੁਣ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਵਧੀਆ ਕੀਤਾ ਤੂੰ ਆ ਗਈ ਆ, ਪਰ ਇਹ ਆ ਕਿ ਮੈਂ ਠੀਕ ਨਹੀਂ ਨਾ, ਤਾਂ ਕਰਕੇ ਨਹੀਂ ਮੈਂ ਬੋਲ ਹੋਣ ਡਿਆ ਮੇਰੇ ਕੋਲੋਂ ਜ਼ਿਆਦਾ।
ਜੱਸ, ਆਹ ਮੈਨੂੰ ਗੱਲ ਤੇਰੀ ਚੰਗੀ ਜਿਹੀ ਨਹੀਂ ਲੱਗਣ ਦੀ।
ਡਈਆਂ ਗੱਲਾਂ ਕਰਨ ਮੇਰੀਆਂ ਧੀਆਂ?
ਗੱਲਾਂ ਆਂਟੀ ਜੀ ਕੀ ਕਰਨੀਆਂ ਵਾ, ਇਹ ਤਾਂ ਕੁਛ ਬੋਲਦੀ ਨਹੀਂ ਆ। ਇਹਨੂੰ ਕੀ ਹੋਇਆ ਵਾ?
ਪੁੱਤ, ਕੀ ਦੱਸਾਂ ਤੈਨੂੰ ਮੈਂ, ਤੇ ਕੀ ਬੋਲਣਾ ਇਹਨੇ ਵਿਚਾਰੀ ਨੇ। ਅੱਜ ਤੈਨੂੰ ਮੈਂ ਦੱਸ ਹੀ ਦੇਣੀ, ਤੇਰੇ ਤੋਂ ਕਾਹਦਾ ਓਹਲਾ। ਜਿੱਦਾਂ ਦੀ ਮੇਰੀ ਇਹ ਧੀ ਆ, ਉਦਾਂ ਦੀ ਮੇਰੀ ਤੂੰ ਧੀ ਆ। ਹੈਂ, ਅਸੀਂ ਪੁੱਤ ਇਹਦਾ ਰਿਸ਼ਤਾ ਕਰਤਾ ਸੀਗਾ, ਤੇ ਰਿਸ਼ਤਾ ਵੀ ਕਾਹਦਾ ਕਰਤਾ ਸੀ ਪੁੱਤ, ਆਪੇ ਹੀ ਰਿਸ਼ਤਾ ਲੈਣ ਵਾਲੇ ਤੇ ਆਪੇ ਹੀ ਹੁਣ ਛੱਡਣ ਵਾਲੇ।
ਕਿਉਂ ਆਂਟੀ, ਛੱਡ ਕਿਹੜੀ ਗੱਲੋਂ ਦਿੱਤਾ ਉਹਨਾਂ ਨੇ, ਜੇ ਆਪ ਹੀ ਮੰਗਿਆ ਸੀ ਤੇ?
ਪੁੱਤ, ਮੈਂ ਤੈਨੂੰ ਕੀ ਦੱਸਾਂ, ਕਿਤੇ ਉਹ ਜਨਾਨੀ ਨਾ ਮਿਲੀ ਸੀ ਇਹਨੂੰ ਉੱਥੇ ਅੱਡੇ ਤੇ, ਇਹ ਸਿਲਾਈ ਨਹੀਂ ਸਿੱਖਣ ਜਾਂਦੀ ਹੁੰਦੀ?
ਹਾਂਜੀ, ਹਾਂਜੀ।
ਤੇ ਆਪੇ ਹੀ ਇਹਨੇ ਇਹਦੇ ਕੋਲ ਲੈ ਲਿਆ ਐਡਰੈਸ ਤੇ ਸਾਡੇ ਘਰ ਆ ਗਈ। ਮੇਰੇ ਨਾਲ ਆ ਕੇ ਗੱਲਬਾਤ ਕਰ ਲਈ ਵੀ ਤੁਹਾਡੀ ਧੀ ਮੈਨੂੰ ਚੰਗੀ ਬੜੀ ਲੱਗਦੀ ਆ। ਤੇ ਅਸੀਂ ਵੀ ਸਾਰਾ ਪਤਾ ਪੁਤਾ ਕਰਾ ਲਿਆ ਤੇ ਚਲੋ ਘਰ ਬਾਰ ਵੀ ਸੌਖਾ ਸੀਗਾ, ਮੁੰਡਾ ਕੱਲਾ ਕੱਲਾ, 10 ਕਿੱਲੇ ਪੈਲੀ ਸੀ।
ਅੱਛਾ।
ਤੇ ਅਸੀਂ ਵੀ ਸੋਚਿਆ ਵੀ ਚਲੋ ਹੋਰ ਸਾਨੂੰ ਕੀ ਚਾਹੀਦਾ, ਮੂੰਹੋਂ ਮੰਗ ਕੇ ਰਿਸ਼ਤਾ ਲੈਣ ਡਏ ਆ। ਤੇ ਅਸੀਂ ਪੁੱਤ ਕਰਤਾ ਤੇ ਸਾਲ ਇੱਕ ਮੰਗੀ ਰਹੀ ਉੱਥੇ। ਤੇ ਹੁਣ ਮੁੰਡੇ ਨੂੰ ਮਿਲ ਗਈ ਹੈ ਨੌਕਰੀ ਫੌਜ ਦੀ।
ਠੀਕ।
ਤੇ ਹੁਣ ਪੁੱਤ ਮੈਂ ਕੀ ਕਰਾਂ, ਕੀ ਦੱਸਾਂ ਤੈਨੂੰ, ਹੁਣ ਤੇ ਉਹਨਾਂ ਨੇ ਨਾ ਫੋਨ ਕਰਕੇ ਜਵਾਬ ਹੀ ਦੇ ਦਿੱਤਾ।
ਕਿਉਂ ਆਂਟੀ, ਜਵਾਬ ਕਿਹੜੀ ਗੱਲੋਂ ਦੇ ਦਿੱਤਾ ਵਾ?
ਉਹਦੀ ਮੰਮੀ ਕਹਿੰਦੀ ਵੀ ਮੇਰੇ ਮੁੰਡੇ ਨੂੰ ਕਿਤੇ ਹੋਰ ਕੁੜੀ ਪਸੰਦ ਆ ਗਈ ਹੈ। ਕੀ ਕਰਾਂ ਪੁੱਤ ਮੈਂ, ਮੇਰੇ ਕੋਲ ਤੇ ਵੇਖੀ ਨਹੀਂ ਜਾਂਦੀ ਹੁਣ।
ਹਾਏ, ਤੇ ਤੂੰ ਕਿਹੜੀ ਗੱਲੋਂ ਜੱਸ ਇੰਨੀ ਟੈਨਸ਼ਨ ਲੈਂਦੀ ਆ? ਉਹੀ ਮੁੰਡਾ ਵਾ ਕੱਲਾ, ਦੁਨੀਆ ਵਿੱਚ ਹੋਰ ਮੁੰਡੇ ਨਹੀਂ ਹੈਗੇ?
ਨਵ, ਮੁੰਡੇ ਦੀ ਗੱਲ ਨਹੀਂ ਹੁੰਦੀ, ਮੁੰਡੇ ਦੀ ਨਹੀਂ ਫਿਕਰ ਮੈਂ ਕਰਨ ਡਈ, ਮੈਂ ਆਪਣੇ ਮਾਪਿਓ ਦੀ ਫਿਕਰ ਕਰਨ ਡਈ ਆ, ਜਿਨ੍ਹਾਂ ਨੇ ਇੰਨਾ ਕੁਛ ਸੋਚਿਆ ਸੀ, ਇੰਨੀਆਂ ਤਿਆਰੀਆਂ ਕੀਤੀਆਂ, ਤੇ ਉਹ ਸਾਰਾ ਕੁਛ ਵਿੱਚ ਹੀ ਰਹਿ ਗਿਆ ਨਾ।
ਲੈ ਪੁੱਤ, ਤੂੰ ਸਮਝਾ ਇਹਨੂੰ, ਕੋਈ ਗੱਲ ਨਹੀਂ, ਅਸੀਂ ਕਿਤੇ ਨਹੀਂ ਮਰ ਚੱਲੇ, ਕੁਛ ਨਹੀਂ ਹੁੰਦਾ ਸਾਨੂੰ। ਤੂੰ ਆਪਣੇ ਆਪ ਦਾ ਧਿਆਨ ਰੱਖ ਪੁੱਤ, ਕੋਈ ਨਹੀਂ, ਕਿਤੇ ਮੁੰਡੇ ਨੇ ਦੁਨੀਆ ਤੇ ਹੈ, ਜਿੱਦਾਂ ਦਾ ਮਰਜ਼ੀ ਘਰ ਬਾਰ ਲੱਭ ਲਓ।
ਕੀ ਪਤਾ ਆਂਟੀ ਇਹਦੀ ਕਿਸਮਤ ਵਿੱਚ ਕੀ ਲਿਖਿਆ ਵਾ, ਉਹਨੂੰ ਉਹਤੋਂ ਵੀ ਚੰਗਾ ਨਾ ਮੁੰਡਾ ਮਿਲ ਜੇ।
ਸਹੀ ਗੱਲ ਆ ਪੁੱਤ, ਇਹੋ ਤੈਨੂੰ ਮੈਂ ਸਮਝਾਉਂਦੀ ਰਹਿੰਦੀ ਦਿਨ ਰਾਤ ਵੀ ਏਦਾਂ ਨਾ ਕਰਿਆ ਕਰ, ਸੋਹਣੀ ਸੁਨੱਖੀ ਤੂੰ ਹੈਗੀ ਆ, ਹੈਂ, ਕਿਹੜੀ ਘਾਟ ਵਾ ਤੇਰੇ ਵਿੱਚ?
ਤੇ ਨਾਲੇ ਵਾਹਿਗੁਰੂ ਜੋ ਵੀ ਕਰਦਾ ਵਾ ਨਾ, ਚੰਗਾ ਹੀ ਕਰਦਾ ਵਾ। ਸਾਨੂੰ ਹੀ ਲੱਗਦਾ ਕਿ ਉਹਨੇ ਸਾਡਾ ਮਾੜਾ ਸੋਚਿਆ ਵਾ, ਪਰ ਸਾਨੂੰ ਬਾਅਦ ਚ ਪਤਾ ਲੱਗਦਾ ਵਾ ਕਿ ਉਹਨੇ ਚੰਗਾ ਕੀਤਾ ਸੀ ਸਾਡਾ, ਪਹਿਲਾਂ ਹੀ ਅਸੀਂ ਉਹਨੂੰ ਕੋਸਦੇ ਆ।
ਨਵ, ਤੈਨੂੰ ਪਤਾ ਹੀ ਆ ਸਾਡਾ ਘਰ ਕਿੱਦਾਂ ਦਾ ਵਾ, ਮੇਰੇ ਮਾਪਿਓ ਕਿੰਨੇ ਗਰੀਬ ਆ, ਫਿਰ ਵੀ ਉਹਨਾਂ ਨੇ ਪੂਰੀਆਂ ਚਾਰ ਰੀਝਾਂ ਕੀਤੀਆਂ ਹੈਗੀਆਂ ਤੇ ਉਹਨਾਂ ਨੇ ਵਿੱਚ ਜੇ ਜਵਾਬ ਦੇ ਦਿੱਤਾ, ਇਹ ਤਾਂ ਚੰਗੀ ਗੱਲ ਥੋੜੀ ਨਾ ਵਾ।
ਮੈਂ ਮੰਨਦੀ ਆ ਚੰਗੀ ਗੱਲ ਨਹੀਂ ਆ, ਪਰ ਤੂੰ ਇੰਨੀ ਟੈਨਸ਼ਨ ਕਿਉਂ ਲੈਂਦੀ ਆ?
ਜਸ, ਤੂੰ ਕਿਹੜਾ ਘਰ ਬੈਠੀ ਰਹਿਣਾ, ਤੇਰਾ ਕਿਤੇ ਨਾ ਕਿਤੇ ਰਿਸ਼ਤਾ ਹੋ ਹੀ ਜਾਣਾ ਵਾ। ਕੀ ਪਤਾ ਤੈਨੂੰ ਉਹ ਤੋਂ ਵੀ ਚੰਗਾ ਮੁੰਡਾ ਮਿਲ ਜੇ ਜਿਹੜਾ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰੂਗਾ।
ਇਹ ਤਾਂ ਹੈਗਾ ਵਾ ਨਵ, ਵਾਹਿਗੁਰੂ ਉੱਤੇ ਬੈਠਾ ਸਾਰਾ ਕੁਝ ਦੇਖਣ ਡਿਆ ਵਾ, ਪਰ ਉਹਨੇ ਨਾ ਮੇਰੇ ਮਾਪਿਓ ਦੇ ਸੁਪਨਿਆਂ ਦਾ ਕਤਲ ਕਰ ਦਿੱਤਾ। ਮੇਰੇ ਮਾਪਿਓ ਕਿੰਨੇ ਦੁੱਖ ਦੇ ਵਿੱਚ ਆ ਉਦਣ ਦੇ। ਉਹ ਭਾਵੇਂ ਨਹੀਂ ਸ਼ੋਅ ਕਰਦੇ ਮੇਰੇ ਸਾਹਮਣੇ, ਪਰ ਮੈਨੂੰ ਤਾਂ ਸਮਝ ਲੱਗਦੀ ਆ ਨਾ।
ਹੁਣ ਮੈਂ ਵੀ ਕੀ ਕਹਿ ਸਕਦੀ ਹਾਂ, ਉਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਜੇ ਪਹਿਲਾਂ ਮੂੰਹੋਂ ਮੰਗ ਕੇ ਰਿਸ਼ਤਾ ਲਿਆ ਵਾ ਤੇ ਫਿਰ ਇਹਨੂੰ ਨੇਪਰੇ ਚਾੜ੍ਹਦੇ, ਜਾਂ ਆਪਣੇ ਪੁੱਤ ਨੂੰ ਪਹਿਲਾਂ ਹੀ ਪੁੱਛ ਲੈਂਦੇ, ਜੇ ਉਹ ਨਹੀਂ ਹੀ ਮੰਨਦਾ ਤੇ ਨਾ ਕਰਦੇ।
ਪੁੱਤ, ਉਦੋਂ ਕਹਿੰਦੀ ਸੀਗੀ ਵੀ ਮੇਰਾ ਪੁੱਤ ਰਾਜੀ ਆ, ਫੋਟੋ ਵਿਖਾਲੀ ਆ ਮੈਂ, ਉਹ ਬੜਾ ਖੁਸ਼ ਵਾ, ਹੈਂ। ਸਾਡਾ ਤਾਂ ਟੱਬਰ ਹੀ ਸਾਰਾ ਬੜਾ ਖੁਸ਼ ਵਾ। ਸਾਨੂੰ ਸਿਰਫ ਤੁਹਾਡੀ ਧੀ ਦਾ ਰਿਸ਼ਤਾ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੋਕੀ ਇੰਨੀ ਛੇਤੀ ਮੁੱਕਰ ਕਿੱਦਾਂ ਜਾਂਦੇ ਆ। ਵੇਖ ਲੈ ਪੁੱਤ, ਸਾਡੇ ਤੇ ਸੁਪਨਿਆਂ ਦਾ ਕਤਲ ਕਰਤਾ ਨਾ ਉਹਨੇ। ਪਰ ਇੱਕ ਗੱਲ ਆ, ਰਹਿਣਾ ਉਹਨੇ ਵੀ ਨਹੀਂ ਸੌਖਾ। ਕੀ ਪਤਾ ਕੀ ਕੀ ਬਣਨਾ ਉਹਦੇ ਨਾਲ। ਮੇਰੀ ਧੀ ਪਾਠ ਕਰਦੀ ਰਹੀ ਆ, ਹੈਂ, ਕਿੰਨਾ ਕੁਛ ਮੰਗਦੀ ਰਹੀ ਉਹਦੇ ਵਾਸਤੇ। ਕੀ ਪਤਾ ਇਹਦੇ ਕਰਮਾਂ ਨੂੰ ਨੌਕਰੀ ਨਹੀਂ ਮਿਲੀ ਉਹਨੂੰ, ਜਿਹੜਾ ਉਹਨੇ ਹੰਕਾਰ ਕਰਕੇ ਤੇ ਰਿਸ਼ਤਾ ਛੱਡਤਾ।
ਇੱਕ ਆਂਟੀ, ਨੌਕਰੀ ਕਰਕੇ ਉਹਨੇ ਰਿਸ਼ਤਾ ਛੱਡਤਾ ਵਾ?
ਸਹੀ ਗੱਲ ਆ ਪੁੱਤ, ਲੋਕੀ ਮਿੰਟ ਮਿੰਟ ਤੇ ਮੁੱਕਰ ਜਾਂਦੇ ਆ, ਇਹ ਤਾਂ ਹੁਣ ਸਾਫ਼ ਹੋ ਗਿਆ ਨਾ।
ਫਿਰ ਤਾਂ ਆਂਟੀ ਦਾ ਮਤਲਬ ਇਹੋ ਹੋਇਆ ਕਿ ਕਿਸੇ ਚੰਗੇ ਇਨਸਾਨ ਦੀ ਕੋਈ ਕਦਰ ਹੀ ਨਹੀਂ ਹੈਗੀ ਇੱਥੇ। ਤੇ ਕੋਈ ਨਹੀਂ ਜੱਸ, ਤੂੰ ਫਿਕਰ ਨਾ ਕਰ, ਤੈਨੂੰ ਬੜਾ ਹੀ ਚੰਗਾ ਮੁੰਡਾ ਮਿਲਣਾ ਵਾ। ਤੇ ਤੂੰ ਆਪ ਆਪਣੇ ਮੂੰਹੋਂ ਕਹਿਣਾ ਵਾ ਕਿ ਜੋ ਵੀ ਹੋਇਆ ਵਾ ਨਾ ਮੰਮੀ, ਚੰਗਾ ਹੀ ਹੋਇਆ ਵਾ, ਚੰਗਾ ਹੋਇਆ ਉੱਥੇ ਮੇਰਾ ਰਿਸ਼ਤਾ ਟੁੱਟ ਗਿਆ ਸੀ।
ਪੁੱਤ, ਆਹ ਤੂੰ ਬੜਾ ਹੀ ਚੰਗਾ ਕੀਤਾ ਜਿਹੜਾ ਤੂੰ ਅੱਜ ਆਈ ਆ। ਇਹ ਤੇ ਅੰਦਰੇ ਪੈ ਪੈ ਕੇ ਮਰ ਚੱਲੀ ਸੀਗੀ ਤੇ ਮੈਨੂੰ ਤੇ ਇੰਨੀ ਟੈਨਸ਼ਨ ਲੱਗੀ ਸੀ ਨਾ ਇਹਦੀ ਵੀ ਗੱਲ ਹੀ ਨਹੀਂ ਕਰਨ ਵਾਲੀ। ਹੁਣ ਉਹਨੂੰ ਬਹਿ ਕੇ ਨਾ ਚੰਗੀ ਤਰ੍ਹਾਂ ਸਮਝਾ ਕੇ ਜਾਵੀਂ ਤੇ ਮੇਰਾ ਪੁੱਤ ਛੇਤੀ ਛੇਤੀ ਫੇਰਾ ਮਾਰਿਆ ਕਰ, ਚੰਗਾ?
ਆਂਟੀ, ਮੈਂ ਤੇ ਹਾਰ ਹੰਮ ਕੇ ਆਈ ਆ, ਨਾ ਹੀ ਇਹ ਸਾਡੇ ਘਰੇ ਆਈ ਸੀ ਤੇ ਮੇਰੇ ਤੋਂ ਵੀ ਨਹੀਂ ਆਇਆ ਗਿਆ। ਪੇਪਰ ਚੱਲਣ ਦੇ ਸੀ ਨਾ ਮੇਰੇ, ਤੇ ਮੈਨੂੰ ਫੋਨ ਲਾਉਣੀ ਸੀ ਤੇ ਫੋਨ ਵੀ ਨਹੀਂ ਚੁੱਕਦੀ। ਮੈਂ ਤਾਂ ਤਾਂ ਕਰਕੇ ਆਈ ਆ।
ਕੀ ਦੱਸਾਂ ਧੀਏ, ਬਸ ਏਦਾਂ ਅੰਦਰ ਹੀ ਪਈ ਰਹਿੰਦੀ ਆ। ਤੇ ਇਹ ਚੀਜ਼ ਦਾ ਦੁੱਖ ਥੋੜਾ ਹੁੰਦਾ ਮਾਂ ਪਿਓ ਨੂੰ, ਹੈਂ? ਜਿਹਦੀ ਜਵਾਨ ਧੀ ਅੰਦਰ ਪਈ ਰਵੇ ਸਾਰਾ ਦਿਨ, ਉਹ ਮਾਂ ਪਿਓ ਜੀ ਸਕਦੇ ਆ ਭਲਾ? ਅਸੀਂ ਤਾਂ ਮੋਇਆਂ ਦੇ ਬਰਾਬਰ ਹੋ ਗਏ ਆ।
ਉਹ ਤੇ ਆਂਟੀ ਗੱਲ ਤੁਹਾਡੀ ਸਹੀ ਆ, ਪਰ ਹੁਣ ਕਰ ਵੀ ਕੀ ਸਕਦੇ ਆ?
ਚੱਲ ਕੋਈ ਨਹੀਂ ਪੁੱਤ।
ਜੇ ਆਪਣੇ ਹੱਥ ਵੱਸ ਹੋਏ ਤੇ ਬੰਦਾ ਸਾਰਾ ਕੁਝ ਕਰ ਲੇ, ਪਰ ਬੰਦੇ ਦੇ ਕੀਤਿਆਂ ਨੀ ਨਾ ਕੁਝ ਵੀ ਹੁੰਦਾ।
ਵਾਕਿਆ ਹੀ, ਤੇ ਮੈਂ ਤੈਨੂੰ ਇੱਕੋ ਗੱਲ ਸਮਝਾਉਣੀ ਆ ਵੀ ਜੋ ਰੱਬ ਕਰਦਾ ਵਾ ਨਾ, ਵਧੀਆ ਹੀ ਕਰਦਾ ਵਾ। ਜੇ ਵਿਆਹ ਤੋਂ ਬਾਅਦ ਕੁਛ ਇਦਾਂ ਦਾ ਹੋ ਜਾਂਦਾ ਤੇ ਫੇਰ ਅਸੀਂ ਕੀ ਕਰਦੇ ਪੁੱਤ, ਹੈਂ?
ਉਹੀ ਨਾ।
ਨਾ ਅੱਗੇ ਜੋਗੇ ਰਹਿਣਾ ਸੀ, ਨਾ ਪਿੱਛੇ ਜੋਗੇ ਰਹਿਣਾ ਸੀਗਾ।
ਜਿਹੜੇ ਪਹਿਲਾਂ ਹਾਂਜੀ ਨਾਲੇ ਜਿਹੜੇ ਪਹਿਲਾਂ ਨਹੀਂ ਬਣੇ, ਉਹਨਾਂ ਨੇ ਬਾਅਦ ਵਿੱਚ ਕਿੱਥੋਂ ਇਹਦੇ ਬਣਨਾ ਸੀ।
ਹੁਣ ਕੀ ਪਤਾ ਮਾਲਕ ਨੇ ਵਧੀਆ ਹੀ ਕਰਤਾ ਵਾ। ਕੀ ਬਣਨਾ, ਸਹੀ ਗੱਲ ਵਾ। ਚੰਗਾ ਹੋ ਗਿਆ ਦੋਗਲਿਆਂ ਦਾ ਪਤਾ ਲੱਗ ਗਿਆ, ਹੈ?
ਤੇ ਹੋਰ।
ਮਿੰਟ ਮਿੰਟ ਤੇ ਮੁੱਕਰਨ ਵਾਲਿਆਂ ਦਾ। ਉਹਨਾਂ ਦੀ ਚਿੰਤਾ ਛੱਡ ਦੇ, ਦਫਾ ਕਰ ਉਹਨਾਂ ਨੂੰ। ਚੱਲ ਹੁਣ ਬੈਠੋ ਤੁਸੀਂ ਦੋਵੇਂ ਭੈਣਾਂ ਤੇ ਮੈਂ ਚਾਹ ਬਣਾ ਕੇ ਲਿਆਵਾਂ, ਹੈਂ?
ਨਹੀਂ ਨਹੀਂ ਆਂਟੀ ਜੀ, ਚਾਹ ਨਹੀਂ ਮੈਂ ਪੀਣੀ ਹੈਗੀ, ਗਰਮੀ ਬੜੀ ਜ਼ਿਆਦਾ ਵਾ।
ਕਿਉਂ ਪੁੱਤ? ਚੱਲ ਇਸੇ ਪੱਜ ਨਾਲ ਘੜੀ ਬਹਿ ਤੇ ਜਾਵੇਂਗੀ, ਇਹਨੂੰ ਸਮਝਾ ਕੁਛ।
ਥੋੜੀ ਜਿਹੀ ਚਾਹ ਪੀ ਲਾ, ਕੁਛ ਨਹੀਂ ਹੁੰਦਾ।
ਆਹੋ,
ਕੁਝ ਹੋਰ ਬਣਾ ਲਿਆਓ ਫਿਰ, ਠੰਡਾ ਪਾਣੀ ਲਿਆਓ, ਉਹ ਵੀ ਪੀ ਲੈਂਦੇ ਹਾਂ।
ਚੱਲ ਮੈਂ ਪਾਣੀ ਲੈ ਆਉਂਦੀ ਆ।
ਹਾਂਜੀ, ਚਾਹ ਨਹੀਂ ਮੈਂ ਪੀਣੀ।
ਚਾਹ ਰਹਿਣ
ਚੱਲ ਠੀਕ ਆ ਪੁੱਤ।
ਜੱਸ, ਮੇਰੀ ਗੱਲ ਸੁਣ, ਤੂੰ ਸਿਆਣੀ ਬਣ ਹਾਂ। ਹੁਣ ਤੂੰ ਆਪਣੀ ਮੰਮੀ ਵੱਲ ਵੇਖ ਹੀ ਲਿਆ ਨਾ, ਉਹ ਕਹਿਣ ਦੇ ਕਿ ਸਾਨੂੰ ਇਹਦੇ ਵੱਲ ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ, ਤੇ ਜੇ ਤੂੰ ਏਦਾਂ ਕਰੇਂਗੀ ਤੇ ਫਿਰ ਉਹਨਾਂ ਦੇ ਮਨ ਤੇ ਕੀ ਬੀਤੂਗੀ? ਤੂੰ ਸਗੋਂ ਉਹਨਾਂ ਦੇ ਸਾਹਮਣੇ ਖੁਸ਼-ਖੁਸ਼ ਰਿਹਾ ਕਰ ਤੇ ਉਹਨਾਂ ਨੂੰ ਵੀ ਖੁਸ਼ ਰੱਖਿਆ ਕਰ।
ਨਹੀਂ ਨਾ, ਮੈਨੂੰ ਮੁੰਡੇ ਦੀ ਕੋਈ ਗੱਲ ਨਹੀਂ ਹੈਗੀ। ਉਹ ਤੇ ਜੋ ਹੋ ਗਿਆ, ਰੱਬ ਨੇ ਜੋ ਕੀਤਾ ਸਹੀ ਕੀਤਾ। ਬਸ ਮੈਨੂੰ ਮੇਰੇ ਮਾਪਿਓ ਦੀ ਟੈਨਸ਼ਨ ਹੋ ਗਈ ਸੀਗੀ ਕਿ ਇਹਨਾਂ ਨੂੰ ਕਿੰਨਾ ਦੁੱਖ ਲੱਗਾ ਹੋਊਗਾ।
ਤਾਂ ਹੀ ਤੇ ਮੈਂ ਤੈਨੂੰ ਕਹਿਣ ਦੀ ਆ, ਜੇ ਤੂੰ ਉਹਨਾਂ ਦਾ ਇੰਨਾ ਸੋਚਦੀ, ਸਗੋਂ ਤੂੰ ਖੁਸ਼ ਰਹਿ ਉਹਨਾਂ ਦੇ ਨਾਲ, ਉਹਨਾਂ ਨੂੰ ਸ਼ੋਅ ਹੀ ਨਾ ਹੋਣ ਦੇ ਕਿ ਤੈਨੂੰ ਕੋਈ ਟੈਨਸ਼ਨ ਆ।
ਨਹੀਂ, ਕੋਈ ਨਹੀਂ, ਹੁਣ ਮੈਂ ਸਹੀ ਰਿਹਾ ਕਰੂੰਗੀ।
ਯਾਰ, ਫੋਨ ਲਾ ਹੀ ਦਿੰਦਾ ਮੈਂ, ਹੈਂ। ਚੱਲ ਜੇ ਇੱਕ ਪਾਸਿਓਂ ਜਵਾਬ ਮਿਲ ਗਿਆ ਵਾ, ਚੱਲ ਖੈਰ ਦੂਜਾ ਪਾਸਾ ਚੰਗਾ ਲੱਭ ਜੇ। ਚੱਲ ਵੇਖਣਾ, ਕਹਿੰਦਾ ਤੇ ਸਹੀ ਉਦੋਂ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ, ਠੀਕ ਠੀਕ, ਆਪਣਾ ਵੀ ਵਧੀਆ, ਤੁਸੀਂ ਸੁਣਾਓ? ਕਰਨਾ ਕੁਰਨਾ ਕੀ, ਤੁਹਾਨੂੰ ਪਤਾ ਭਾਜੀ ਗਰਮੀ ਬੜੀ ਪੈਣ ਡਈ ਆ, ਅੰਦਰ ਹੀ ਵੜੇ ਵੜੇ ਰਹੀਦਾ ਵਾ। ਹਾਂ, ਹਾਂਜੀ ਹਾਂਜੀ। ਉਹ ਤੁਸੀਂ ਇੱਕ ਰਿਸ਼ਤੇ ਬਾਰੇ ਕਹਿੰਦੇ ਸੀ। ਅੱਛਾ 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 ਅੱਛਾ। ਗੱਲ ਵਾ ਇਸ ਤਰ੍ਹਾਂ, ਸਮੇਂ ਤੋਂ ਆਉਂਦਾ ਵਾ ਡਰ ਵੀਰ ਜੀ, ਤੇ ਪਰ ਇਹ ਆ ਵੀ ਮੁੰਡਾ ਖਾਂਦਾ ਪੀਂਦਾ ਨਾ ਕੋਈ ਹੋਵੇ, ਹੈਂ। ਤੁਹਾਨੂੰ ਪਤਾ ਦੁਨੀਆ ਢਾਣੇ 'ਚ ਤੁਰੀ ਫਿਰਦੀ ਹੈ, ਘਰ ਤੇ ਕਿ ਮਾਂ ਪਿਓ ਨੂੰ ਪਤਾ ਹੀ ਨਹੀਂ ਹੁੰਦਾ ਨਿਆਣੇ ਸਾਡੇ ਕੀ ਕਰਦੇ ਫਿਰਦੇ ਆ। ਆਹੋ, ਇਹ ਆ ਵੀ ਸਾਡੀ ਯਾਰ ਕੱਲੀ ਕੱਲੀ ਧੀ ਆ, ਸਾਨੂੰ ਇਹ ਆ ਵੀ ਚੱਲ ਚੰਗਾ ਘਰ ਬਾਰ ਮਿਲ ਜੂਗਾ ਤੇ ਚੱਲ ਯਾਰ ਵਧੀਆ ਹੋ ਜੂਗਾ, ਹੈਂ। ਆਹੋ, ਤੈਨੂੰ ਪਤਾ ਹੀ ਆ। ਆਹੋ, ਨਾਲੇ ਕੋਰਸ ਕੀਤਾ ਵਾ ਦੂਜਾ ਲੀੜੇ ਲੂੜੇ ਸੀਣ ਦਾ। ਹਾਂਜੀ, ਠੀਕ ਹੈ, ਠੀਕ ਹੈ। ਮੇਰੀ ਪਹਿਲੋਂ ਗੱਲ ਸੁਣੋ ਨਾ ਵੀਰ ਜੀ, ਲੈਣਾ ਦੇਣਾ ਕੁਛ ਨਹੀਂ ਜੀ, ਤੁਹਾਨੂੰ ਪਹਿਲੋਂ ਦੱਸਣ ਡੇ ਜੀ। ਹਾਂਜੀ ਹਾਂਜੀ। ਪਰ ਵੀਰ ਜੀ ਇੱਕ ਗੱਲ, ਹਾਂਜੀ ਹਾਂਜੀ, ਇੱਕ ਗੱਲ ਹੈ ਜੀ, ਅਸੀਂ ਬਰਾਤ ਦੀ ਸੇਵਾ ਪਾਣੀ ਪੂਰਾ ਕਰ ਦਾਂਗੇ। ਉਹ ਵੀ ਇਹੋ ਗੱਲ ਕਹਿੰਦੇ ਆ। ਦੱਸਾਂ ਗੱਲ ਕੀ ਹੈ ਵੀਰ ਜੀ, ਅਸੀਂ ਐਵੇਂ ਤੁਹਾਡੇ ਏਡੀ ਵੱਡੀ ਵੱਡੀਆਂ ਫਲੈਟੀਆਂ ਮਾਰੀ ਜਾਈਏ ਤੇ ਮੁੜ ਕੇ ਗੱਲ ਤੇ ਨਾ ਉਤਰੇ ਜੇ, ਫਾਇਦਾ ਕੋਈ ਨਹੀਂ। ਚਲੋ ਕੋਈ ਗੱਲ ਨਹੀਂ, ਜੇ ਮੁੰਡੇ ਨੇ ਬਾਹਰ ਚਲ ਜਾਣਾ, ਚਲੋ ਕੁੜੀ ਵੀ ਸਾਡੀ ਚਲ ਜੂਗੀ ਸਾਲ ਖੰਡ ਠਹਿਰ ਕੇ, ਕੋਈ ਗੱਲ ਨਹੀਂ। ਇਹ ਭਾਜੀ ਬਾਹਰ ਦੇ ਕੰਮ ਆ, ਤੁਹਾਨੂੰ ਪਤਾ ਥੋੜ੍ਹੀ ਨੇ ਬਣਦੇ ਆ। ਚਲੋ ਕੋਈ ਗੱਲ ਨਹੀਂ, ਸਾਡੇ ਵੱਲੋਂ ਕੋਈ ਗੱਲ ਨਹੀਂ ਗੀ। ਹਾਂਜੀ, ਸਾਨੂੰ ਪਤਾ ਵਾ ਕੰਮ ਕਿਸ ਤਰ੍ਹਾਂ ਬਣਦੇ ਆ। ਹਾਂਜੀ, ਤੇ ਠੀਕ ਆ, ਠੀਕ ਆ। ਚਲੋ ਜਿਸ ਤਰ੍ਹਾਂ ਤੁਸੀਂ ਕਹੋਗੇ ਉਸ ਤਰ੍ਹਾਂ ਕਰ ਲਾਂਗੇ, ਹੈਂ। ਆਹੋ, ਤੇ ਗੱਲਬਾਤ ਕਰਕੇ ਫਿਰ ਦੱਸਿਓ ਫਿਰ, ਹੈਂ। ਤੇ ਕੋਈ ਗੱਲ ਨਹੀਂ, ਆਣ ਕੇ ਵੇਖ ਜਾਚ ਲਓਗੇ ਜੋ ਵੀ ਕੁਛ ਹੈਗਾ, ਹੈਂ।
ਤੁਸੀਂ ਨਾਲ ਹੀ ਹੋਣਾ ਵਾ। ਤੇ ਕੋਈ ਗੱਲ ਨਹੀਂ, ਅੱਜ ਹੈਗਾ ਵਾ ਸ਼ੁੱਕਰਵਾਰ ਤੇ ਬੁੱਧਵਾਰ ਦਾ ਰੱਖ ਲਓ, ਇੱਥੇ ਕਿਹੜੀ ਕੋਈ ਕਾਹਲੀ ਆ। ਇਹ ਆ ਵੀ ਚਲੋ ਧੀ ਜਵਾਨ ਆ, ਸਾਡੇ ਵੀ ਡਰ ਹੀ ਆਉਂਦਾ, ਤੈਨੂੰ ਪਤਾ ਹੀ ਆ ਨਾ, ਮਾਹੌਲ ਨਹੀਂ ਗੇ ਚੰਗੇ। ਚਲੋ ਠੀਕ ਆ ਭਾਜੀ ਫਿਰ, ਓਕੇ ਜੀ, ਓਕੇ, ਓਕੇ, ਠੀਕ ਹੈ ਜੀ, ਠੀਕ ਹੈ। ਤੇ ਨਾਲੇ ਮੈਂ ਵੀ ਘਰ ਸਲਾਹ ਸਲੂਹ ਕਰ ਲੈਣਾ ਹੈ। ਆਹੋ, ਹਾਂਜੀ, ਹਾਂਜੀ, ਕਿਉਂਕਿ ਘਰ ਸਲਾਹ ਤੋਂ ਬਿਨਾਂ ਮੈਂ ਐਵੇਂ ਨਹੀਂ ਕੋਈ ਗੱਲ ਕਾਂ ਕਰ ਸਕਦਾ ਕਿ ਤੁਹਾਡੇ ਨਾਲ ਵੀ ਬਹੁਤੀ। ਹਾਂਜੀ, ਚਲੋ ਠੀਕ ਹੈ ਫਿਰ, ਮੈਂ ਕਰਦਾ ਫੋਨ ਫਿਰ, ਹੈਂ। ਚਲੋ ਠੀਕ ਹੈ। ਚੱਲ ਯਾਰ, ਘਰ ਚੰਗਾ ਜੇ ਮੁੰਡੇ ਨੇ ਬਾਹਰ ਚਲ ਜਾਣਾ ਵਾ ਤੇ ਹੋਰ ਕੀ ਚਾਹੀਦਾ ਹੈ। ਇੱਕ ਗੱਲ ਹੈਗੀ ਹੈ, ਚਲੋ ਯਾਰ, ਸਾਲ ਖੰਡ ਠਹਿਰ ਕੇ ਸਾਡੀ ਕੁੜੀ ਵੀ ਚਲ ਜੂਗੀ ਬਾਹਰ। ਚੱਲ ਇਹ ਵੀ ਵਿਚਾਰੀ ਤਾਂ ਰੀਝ ਹੀ ਆ, ਹੈਂ, ਤੇ ਚਲੋ ਇਹ ਵੀ ਚਲ ਜੂ ਕਿਤੇ ਮਗਰ ਉਹਦੇ। ਚਲੋ ਬਾਕੀ ਜੋ ਕਰੂ ਪਰਮਾਤਮਾ ਚੰਗਾ ਹੀ ਕਰੂਗਾ। ਕੀ ਕਰਨਾ ਯਾਰ। ਜੀਵਨ।
ਹਾਂਜੀ।
ਉਹ ਜੀਤੇ ਦਾ ਫੋਨ ਆਇਆ ਸੀ।
ਉਹ ਤੁਹਾਡੇ ਦੋਸਤ ਆ?
ਆਹੋ।
ਕੀ ਆਂਦਾ ਸੀ?
ਉਹ ਕਹਿਣਾ ਕੁਹਣਾ ਕੀ, ਕਹਿੰਦਾ ਵੀ ਉਹ ਮੁੰਡਾ ਹੈਗਾ ਮੇਰੇ ਹੱਥਾਂ ਥੱਲੇ। ਅੱਛਾ। ਤੇ ਮੁੰਡੇ ਨੇ ਚੱਲ ਜਾਣਾ ਬਾਹਰ।
ਹਾਏ ਹਾਏ।
ਤੇ ਰਿਸ਼ਤੇ ਵੱਲੋਂ।
ਜਦੋਂ ਤੁਸੀਂ ਰਿਸ਼ਤੇ ਦਾ ਨਾਂ ਲੈਂਦੇ ਜੇ ਨਾ, ਮੇਰੇ ਤੇ ਜੀ ਨੂੰ ਕੁਛ ਹੀ ਹੋਣ ਡੈ ਪੈਂਦਾ ਵਾ।
ਹੈਂ?
ਅਜੇ ਤੇ ਪੁਰਾਣਾ ਚੇਤਾ ਨਹੀਂ ਭੁੱਲਾ ਤੇ ਤੁਸੀਂ ਫੇਰ ਰਿਸ਼ਤੇ ਦਾ ਨਾਂ ਲੈਣ ਡਏ ਜੇ।
ਜੀਵਨ, ਮੇਰੀ ਗੱਲ ਸੁਣ ਲੈ, ਸਾਡੀ ਜਵਾਨ ਧੀ ਆ, ਕਿਤੇ ਨਾ ਕਿਤੇ ਕਰਨਾ ਤੇ ਪੈਣਾ ਹੀ ਆ, ਹੈਂ?
ਕਰਨਾ ਤੇ ਪੈਣਾ ਵਾ।
ਹਾਂ।
ਪਰ ਜਿਹੜੇ ਬੰਦੇ ਨੇ ਇੱਕ ਵਾਰੀ ਧੋਖਾ ਖਾਧਾ ਹੋਵੇ ਨਾ, ਤੁਹਾਨੂੰ ਪਤਾ ਹੀ ਹੈ ਫਿਰ, ਦੁੱਧ ਦਾ ਸੜਿਆ ਬੰਦਾ ਲੱਸੀ ਫੂਕਾਂ ਮਾਰ ਮਾਰ ਕੇ ਪੀਂਦਾ।
ਓਏ, ਉਹ ਤੇਰੀ ਮੈਂ ਗੱਲ ਨਾਲ ਸਹਿਮਤ ਹੈਗਾ ਵਾਂ। ਹੁਣ ਜਿਹੜੇ ਕਾਰੋਬਾਰ ਕਰਨੇ ਪੈਣੇ, ਉਹ ਕਰਨੇ ਪੈਣੇ ਆ। ਹੈਂ?
ਅੱਛਾ, ਚਲੋ।
ਕਹਿੰਦਾ ਕੀ ਆਂਦਾ? ਘਰ ਬਾਰ ਚੰਗਾ ਵਾ।
ਅੱਛਾ, ਕੀ ਕਰਦਾ ਮੁੰਡਾ?
ਹੈਂ? ਮੁੰਡੇ ਕੋਲ ਹੈਗੀਆਂ ਪੈਲੀਆਂ ਪੰਜ ਸੱਤ, ਕਹਿੰਦੇ ਬਾਹਰ ਵੀ ਚੱਲ ਜਾਣਾ ਉਹਨੇ।
ਤੇ ਵਿਆਹ ਕਰਕੇ ਜਾਣਾ ਬਾਹਰ?
ਆ, ਵਿਆਹ ਕਰਕੇ ਜਾਣਾ ਵਾ।
ਅੱਛਾ।
ਆਹੋ।
ਠੀਕ ਵਾ।
ਤੇ ਹੋਰ ਕੀ ਚਾਹੀਦਾ ਵਾ?
ਚੱਲ ਮੈਂ ਤਾਂ ਸਹਿਮਤ ਵਾਂ ਤੁਹਾਡੀ ਗੱਲ ਨਾਲ, ਹਨਾ? ਤੁਸੀਂ ਕਿਹੜਾ ਕੋਈ ਮਾੜਾ ਕਰਨਾ, ਤੁਸੀਂ ਪਿਓ ਜੀ ਉਹਦੇ।
ਆਹੋ।
ਤੇ ਦੋਸਤ ਵੀ ਤੁਹਾਡਾ ਚੰਗਾ ਭਲਾ ਵਾ, ਉਹਨੇ ਕਿਹੜਾ ਕੋਈ ਮਾੜਾ ਕਰਾਉਣਾ ਵਾ।
ਮੈਨੂੰ ਆਂਦਾ ਵੀ ਸਵੇਰੇ ਆ ਜਾ।
ਅੱਛਾ।
ਮੈਂ ਵੀ ਨਹੀਂ ਨਹੀਂ, ਸਵੇਰੇ ਸਾਡਾ ਟਾਈਮ ਨਹੀਂ ਗਾ, ਤੇ ਨਾਲੇ ਮੈਂ ਘਰ ਸਲਾਹ ਕਰ ਲਈਏ, ਠੀਕ ਨਹੀਂ?
ਚੱਲ ਮੈਂ ਕੀ ਕਹਿਣਾ, ਤੁਸੀਂ ਵੀ ਤੇ ਪਿਓ ਚੰਗਾ ਹੀ ਸੋਚਣਾ ਵਾ। ਇੱਕ ਵਾਰੀ ਏਦਾਂ ਕਰੀਏ ਪਰ, ਕੁੜੀ ਨੂੰ ਪੁੱਛ ਲਈਏ।
ਆਹੋ।
ਕੁੜੀ ਦੀ ਮਰਜ਼ੀ ਤੋਂ ਬਿਨਾਂ ਨਹੀਂ ਕੋਈ ਕੰਮ ਕਰਨਾ ਆਪਾਂ।
ਓਏ ਆਹੋ, ਗੱਲ ਤੇਰੀ ਹੈਗੀ ਸਿਆਣੀ, ਜਿਹਨੇ ਵਸਣਾ ਉੱਥੇ, ਹੈਂ।
ਅੰਦਰ ਹੀ ਆ ਮੇਰੇ ਖਿਆਲ ਬੈਠੀ, ਚਲ ਆਓ ਗੱਲ ਕਰੀਏ ਉਹਦੇ ਨਾਲ।
ਚੱਲ ਵੇਖ ਲਾ ਜਾ ਫਿਰ।
ਆਪ ਕੀ ਆਂਦੀ ਆ।
ਵਾਕਿਆ ਰਾਏ ਲੈਣੀ ਜ਼ਰੂਰੀ ਹੈ ਨਾ।
ਹਾਂਜੀ। ਜੱਸ।
ਹਾਂਜੀ ਮੰਮੀ।
ਪੁੱਤ ਇੱਧਰ ਆ, ਗੱਲ ਸੁਣ ਸਾਡੀ।
ਹਾਂਜੀ।
ਇੱਥੇ ਬਹਿ ਜਾ ਮੇਰੀ ਧੀ।
ਕੀ ਗੱਲ ਹੋਈ ਆ?
ਗੱਲ ਪੁੱਤ ਕਾਹਦੀ ਕਰਨੀ ਆ, ਜੀ ਤੇ ਨਹੀਂ ਮੇਰਾ ਕਰਦਾ ਏਡੀ ਛੇਤੀ ਗੱਲ ਕਰਨ ਨੂੰ, ਪਰ ਹੁਣ ਧੀਆਂ ਜਿਹੜੀਆਂ ਵਾ ਨਾ, ਘਰ ਰੱਖੀਆਂ ਨਹੀਂ ਜਾਂਦੀਆਂ। ਤੇਰੇ ਪਿਓ ਦਾ ਦੋਸਤ ਵਾ ਨਾ ਜੀਤ ਅੰਕਲ ਤੇਰਾ?
ਹਾਂਜੀ।
ਉਹ ਤੇ ਰਿਸ਼ਤੇ ਦੱਸ ਪਾਉਣ ਡਿਆ ਫੇਰ।
ਕਹਿੰਦਾ ਵੀ ਘਰ ਬਾਰ ਵਧੀਆ ਵਾ, ਕੱਲਾ ਕੱਲਾ ਮੁੰਡਾ ਉਹਨਾਂ ਦਾ ਵੀ, ਤੇ ਬਾਹਰ ਵੀ ਚੱਲ ਜਾਣਾ ਉਹਨੇ।
ਡੈਡੀ ਜੀ, ਤੁਸੀਂ ਵੇਖ ਲਓ, ਅੱਗੇ ਵੀ ਸਾਡੇ ਨਾਲ ਕੀ ਕੁਛ ਹੋ ਗਿਆ, ਤੁਹਾਨੂੰ ਪਤਾ ਹੀ ਆ। ਹੁਣ ਸੋਚ ਸਮਝ ਕੇ ਕਰਿਓ ਜੇ ਤੁਸੀਂ ਕਰਨਾ ਵਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਨਾ ਕਰੋ, ਜੇ ਤੁਸੀਂ ਕਰਨਾ ਵਾ ਤੇ ਪਹਿਲਾਂ ਪਤਾ ਕਰ ਲਿਓ।
ਉਹ ਪੁੱਤ, ਮੇਰੀ ਪਹਿਲਾਂ ਗੱਲ ਸੁਣ, ਉੱਥੇ ਤੇਰੇ ਨਹੀਂ ਕਰਮ ਜੁੜਨੇ ਉੱਥੇ, ਠੀਕ ਨਹੀਂ?
ਨਾਲੇ ਅਗਲਿਆਂ ਨਾਲ ਗੱਲ ਕਰ ਲਿਓ।
ਇਹ ਪੁੱਤ ਸੰਜੋਗਾਂ ਦੀਆਂ ਖੇਡਾਂ ਹੁੰਦੀਆਂ ਵਾ, ਠੀਕ ਆ ਨਾ? ਤੇਰੇ ਸੰਜੋਗ ਨਾ ਲਿਖੇ ਹੋਣਗੇ ਉੱਥੇ।
ਹਾਂ।
ਤੇ ਜਿੱਦਾਂ ਤੇਰਾ ਪਿਓ ਦੱਸਣ ਡਿਆ ਵਾ ਵੀ ਮੁੰਡੇ ਨੇ ਬਾਹਰ ਚਲ ਜਾਣਾ, ਕੱਲਾ ਕੱਲਾ ਮੁੰਡਾ ਸੋਹਣਾ ਸੁਨੱਖਾ ਵਾ।
ਪੈਲੀਆਂ ਪੰਜ ਸੱਤ ਹੈਗੀਆਂ।
ਤੇ ਚੱਲ ਪੈਲੀ ਬੰਨਾ ਵਿੱਚ ਵਧੀਆ ਵਾ, ਸਾਰਾ ਕੁਛ ਹੈ ਵਾ। ਤੇ ਉਹ ਕਹਿੰਦੇ ਆ ਵੀ ਇੱਕੋ ਸ਼ਰਤ ਵਾ ਵੀ ਮੁੰਡੇ ਦੇ ਬਾਹਰ ਜਾਣ ਤੋਂ ਪਹਿਲਾਂ ਵਿਆਹ ਮੰਗਦੇ ਆ।
ਆਹੋ।
ਵੀ ਜੇ ਸਭ ਕੁਝ ਪਸੰਦ ਆ ਜਾਂਦਾ ਤੇ ਫਿਰ ਅਸੀਂ ਵਿਆਹ ਕਰਨਾ।
ਮੰਮੀ, ਉਹ ਤਾਂ ਕੋਈ ਨਹੀਂ, ਜਿੱਦਾਂ ਤੁਸੀਂ ਕਰੋਗੇ ਮੈਂ ਤਾਂ ਉਦਾਂ ਹੀ ਕਰਨਾ ਵਾ, ਪਰ ਇਹ ਆ ਕਿ ਅੱਗੇ ਵਾਂਗੂ ਨਾ ਹੋਵੇ ਜਿੱਦਾਂ ਸਾਡੇ ਨਾਲ ਪਹਿਲਾਂ ਹੋਈ ਆ।
ਉਹ ਵੇਖ, ਮੇਰੀ ਗੱਲ ਸੁਣ ਪੁੱਤ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਗੀਆਂ ਹੁੰਦੀਆਂ, ਠੀਕ ਨਹੀਂ? ਥੋੜਾ ਬਹੁਤਾ ਹਰ
ਸਹੀ ਗੱਲ ਆ ਪੁੱਤ, ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਸਾਰੀ।
ਆਹੋ।
ਠੀਕ ਆ ਨਾ? ਜੇ ਇੱਕ ਬੰਦਾ ਗੰਦਾ ਹੋ ਗਿਆ ਵਾ ਤੇ ਇਹਦਾ ਮਤਲਬ ਇਹ ਨਹੀਂ ਸਾਰੀ ਦੁਨੀਆ ਗੰਦੀ ਆ।
ਜੇ ਪੁੱਤ ਤੇਰੇ ਸੰਜੋਗ ਹੁੰਦੇ ਨਾ ਉੱਥੇ ਤੇ ਤੇਰਾ ਹੋ ਜਾਣਾ ਸੀ, ਠੀਕ ਨਹੀਂ?
ਚੱਲ ਇਦਾਂ ਕਰਦੇ ਆ, ਪਤਾ ਪੁਤਾ ਚੰਗੀ ਤਰ੍ਹਾਂ ਕਰਵਾ ਲੈਂਦੇ ਆ, ਠੀਕ ਵਾ ਨਾ? ਤੇ ਬਾਕੀ ਕਿਹੜਾ ਪੁੱਤ ਅਸੀਂ ਮਾੜਾ ਕਰਨਾ ਤੇਰਾ ਕੁਛ।
ਆਹੋ।
ਕੋਈ ਨਹੀਂ ਮੰਮੀ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਾਕੀ ਤੁਸੀਂ ਪਤਾ ਕਰਾ ਕੇ ਸਾਰਾ ਕੁਝ ਜੇ ਤੁਹਾਨੂੰ ਸਹੀ ਲੱਗਦਾ ਵਾ ਤੇ ਵੇਖ ਲਿਓ।
ਫਿਰ ਮੇਰੀ ਗੱਲ ਸੁਣੋ ਤੁਸੀਂ, ਤੁਸੀਂ ਆਪਣੇ ਦੋਸਤ ਨੂੰ ਫੋਨ ਕਰੋ ਤੇ ਜਾਓ ਜਾ ਕੇ ਸਵੇਰੇ ਜਾ ਕੇ ਤੇ ਮੁੰਡਾ ਮਾੜਾ ਝਾਤੀ ਮਾਰੀ ਆਓ ਤੇ ਨਾਲੇ ਘਰ ਬਾਰ ਦਾ ਚੰਗੀ ਤਰ੍ਹਾਂ ਪਤਾ ਪੁਤਾ ਕਰ ਲਿਓ।
ਮੇਰੀ ਗੱਲ ਸੁਣ, ਮੈਂ ਇਕੱਲੇ ਨੇ ਨਹੀਂ ਹੋ ਜਾਣਾ, ਨਾਲ ਤੁਹਾਨੂੰ ਵੀ ਖੜਨਾ ਹੈ, ਜਾਂ ਤੂੰ ਚੱਲ ਪਾ ਜਾਂ ਇਹ ਚੱਲ ਪਾ।
ਤੇ ਬੰਦੇ ਵੀ ਚੰਗੀ ਤਰ੍ਹਾਂ ਵੇਖ ਲਿਓ। ਨਹੀਂ ਨਹੀਂ, ਅਸੀਂ ਨਹੀਂ ਗਏ, ਅਸੀਂ ਚੰਗੇ ਲੱਗਦੇ ਆ ਜਾਂਦੇ? ਚਲੋ ਕੋਈ ਨਹੀਂ, ਵੇਖਣ ਵਿਖਾਲੇ ਦਾ ਪ੍ਰੋਗਰਾਮ ਹੋਊ, ਫਿਰ ਅਸੀਂ ਜਾਵਾਂਗੇ।
ਮੇਰੀ ਗੱਲ ਸੁਣ ਉੱਥੇ ਜਾ ਕੇ ਸੌ ਸਲਾਹ ਹੁੰਦੀ ਦੋਵਾਂ ਜੀਆਂ ਦੀ।
ਪਹਿਲਾਂ ਇੱਕ ਵਾਰੀ ਤੁਸੀਂ ਉਦਾਂ ਹੀ ਪਤਾ ਪੁਤਾ ਕਰ ਲਓ ਨਾ, ਫਿਰ ਅਸੀਂ ਚੱਲ ਜਾਂਗੇ।
ਚੱਲ ਇਸ ਤਰ੍ਹਾਂ ਕਰ ਲੈਣਾ।
ਠੀਕ ਵਾ ਨਾ?
ਬਾਹਰੋਂ ਝਾਤੀ ਮਾਰ ਆਉਂਦੇ ਆ।
ਆਹੋ, ਚੰਗੀ ਤਰ੍ਹਾਂ ਪਤਾ ਕਰਿਓ ਕਿ ਬੰਦੇ ਚੰਗੇ ਆ।
ਚੱਲ ਠੀਕ ਆ ਫਿਰ।
ਤੇ ਬੰਦਾ ਹੀ ਗੱਲ ਕਰਦਾ ਹੋਵੇ ਨਾ, ਬੁੱਢੀ ਗਾਂਹ ਹੋ ਹੋ ਕੇ ਗੱਲਾਂ ਕਰਦੀ ਹੋਵੇ ਸਾਰੀਆਂ। ਅੱਗੇ ਬੁੱਢੀ ਦਾ ਬੇੜਾ ਗਰਕ ਗਿਆ ਸੀਗਾ।
ਆਹੋ, ਇਹ ਗੱਲ ਹੈਗੀ ਆ।
ਆਹੋ।
ਜਿੱਥੇ ਵਾਕਿਆ ਚੌਧਰ ਵਾ ਨਾ ਬੁੱਢੀਆਂ ਦੀ, ਉਹ ਘਰ ਨਹੀਂ ਵਾਸਤੇ ਚੱਲਦੇ ਹੁੰਦੇ ਬਹੂ।
ਸਹੀ ਗੱਲ ਆ ਪੁੱਤ।
ਠੀਕ ਨਹੀਂ?
ਬੰਦੇ ਦੀ ਤਾਂ ਕੋਈ ਜ਼ੁਬਾਨ ਹੁੰਦੀ ਆ।
ਆਹੋ, ਚਲੋ ਠੀਕ ਆ ਫਿਰ, ਮੈਂ ਕਰਦਾ ਇੰਤਜ਼ਾਮ।
ਆਹ, ਕਰ ਲਓ ਫੋਨ ਤੁਸੀਂ।
ਚੱਲ ਠੀਕ ਆ।
ਚੱਲ ਕੋਈ ਨਹੀਂ, ਫਿਕਰ ਨਾ ਕਰੀਂ ਮੇਰੀ ਧੀ, ਚੰਗਾ? ਤੂੰ ਧੀ ਆ ਸਾਡੀ, ਆਪਾਂ ਸਾਰਾ ਕੁਝ ਵੇਖ ਕੇ ਤੇ ਫੇਰ ਹੀ ਕਰਾਂਗੇ। ਕੀ ਪਤਾ ਮਾਲਕ ਨੇ ਕਿੰਨਾ ਕੁ ਸੁੱਖ ਲਿਖਿਆ ਮੇਰੀ ਧੀ ਦੇ ਕਰਮਾਂ ਦੇ ਵਿੱਚ, ਠੀਕ ਆ ਨਾ?
ਮੰਮੀ, ਜੇ ਤੁਸੀਂ ਸਹੀ ਲੱਗਦਾ ਤੁਹਾਨੂੰ ਤਾਂ ਕੋਈ ਨਹੀਂ, ਵੇਖ ਲਓ ਤੁਸੀਂ।
ਚੱਲ ਠੀਕ ਆ ਫਿਰ, ਮੈਂ ਵੀ ਕੱਟਾਂ ਭਿੰਡੀਆਂ, ਹੈਂ, ਰੋਟੀ ਬਣਾਉਣੀ ਆ।
ਕੋਈ ਨੀ।
ਆ ਜਾ, ਜਾ ਲੈ ਆ ਇੱਧਰ। ਇੱਥੇ ਲੱਗ ਜਾ। ਆ ਜਾ ਅੰਦਰ ਹੀ।
ਉਹ ਨਹੀਂ, ਖੇਚਲ ਹੀ ਦਿੱਤੀ ਆ ਕਿ ਤੈਨੂੰ।
ਨਹੀਂ, ਖੇਚਲ ਕਾਹਦੀ ਏ?
ਹਨਾ?
ਜਾਣਾ ਜੂਣਾ ਕਿਤੇ?
ਉਹ ਜਾਣਾ ਸੀਗਾ ਕਿਤੇ। ਮੈਂ ਤੇ ਤਿਆਰੀ ਤੁਰੀ ਕਰਨ ਡਿਆ, ਆਪਣੀ ਸ਼ਾਪਿੰਗ ਕਰਨ ਡਿਆ।
ਅੱਛਾ।
ਤੇ ਵਾਂਡੇ ਵੀ ਇੱਕ ਦੋ ਘੁੰਮਣੇ ਆ।
ਚੱਲ ਕੋਈ ਨਹੀਂ, ਲੈ ਆ, ਗੱਡੀ ਤੇਰੀ ਆਪਣੀ, ਜਿੰਨੇ ਦਿਨ ਮਰਜ਼ੀ ਰੱਖ।
ਉਹ ਜਿੰਨੇ ਦਿਨ ਵਾਲੀ ਗੱਲ ਨਹੀਂ ਹੈਗੀ, ਤੇ ਘਰ ਦੇ ਮੇਰੇ ਹੋਰ ਪੰਗਾ ਪਾਉਣ ਡਏ ਆ।
ਉਹ ਕਿਹੜਾ?
ਕਹਿੰਦੇ ਵਿਆਹ ਕਰਕੇ ਭੇਜਣਾ ਵਾ ਤੇਰਾ।
ਉਹ ਪਰਮ, ਵਿਆਹ ਦੇ ਚੱਕਰਾਂ 'ਚ ਨਾ ਪਈਂ।
ਉਹ ਜਾ ਕੇ ਕੋਈ 4 ਸਾਲ ਕਮਾਈ ਕਰ, ਪੱਕਾ ਹੋਈ ਤੇ ਆਣ ਕੇ ਕਰਾਈਂ ਵਿਆਹ, ਮੇਰੀ ਮੰਨੇ ਤੇ।
ਨਹੀਂ, ਮੰਮੀ ਨਹੀਂ ਹਟਣ ਡਈ। ਮੰਮੀ ਕਹਿੰਦੀ ਆ ਫੇਰ ਤੇਰੇ 2 ਸਾਲ ਨਿਕਲ ਜਾਣੇ ਆ ਉੱਥੇ, ਤੇ ਸਾਨੂੰ ਨੂੰਹ ਦੇ ਜਾ ਪਹਿਲਾਂ।
ਇਹ ਵੀ ਗੱਲ ਗੱਲ ਉਦਾਂ ਸਹੀ ਆਂਟੀ ਦੀ।
ਵਿਆਹ ਕਰਾ ਲਾ ਤੂੰ।
ਚੱਲ ਕੋਈ ਨਹੀਂ, ਕਰਾ ਲੈ, ਜਿੱਦਾਂ ਆਂਹਦੇ ਠੀਕ ਹੀ ਹੈ। ਪਰ ਇੱਕ ਕੰਮ ਕਰੀਂ, ਕੁੜੀ ਚੰਗੀ ਲੱਭੀਂ।
ਨਹੀਂ, ਕੁੜੀ ਤੇ ਚੰਗੀ ਲੱਭੂੰਗਾ, ਇਹ ਤੇ ਨਹੀਂ ਗੱਲ।
ਕਿਉਂ ਵੀ?
ਕੁੜੀ ਲੱਭੀ ਆ ਘਰਦਿਆਂ ਨੇ।
ਅੱਛਾ।
ਆਹੋ, ਕਹਿੰਦੇ ਸ਼ਰੀਫ ਆ, ਸਾਊ ਆ, ਪੜ੍ਹੀ ਲਿਖੀ ਆ।
ਫਿਰ ਤੇ ਉਹਨਾਂ ਕੱਸੀ ਆ ਤੇ।
ਉਹਨਾਂ ਤਿਆਰੀ ਕੱਸੀ ਆ। ਇਹ ਤੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਸੀ।
ਅੱਛਾ।
ਤੇ ਉਹਨਾਂ ਨੇ ਕਿਤੇ ਦੱਸ ਦੁੱਸ ਪਾਈ ਤੇ ਮਾਸੀ ਲੱਗਦੀ ਆ ਆਪਣੀ।
ਅੱਛਾ।
ਤੇ ਉਹ ਕਹਿੰਦੇ ਕੁੜੀ ਵੇਖ ਜਾਓ ਆਣ ਕੇ।
ਠੀਕ ਹੈ।
ਤੇ ਫੇਰ ਮੈਂ ਕਿਹਾ ਮੰਮੀ ਕਿੱਥੇ ਮਰਦੇ ਜਾਵਾਂਗੇ, ਗੱਡੀ ਲੈ
ਫਿਰ ਮੁੱਕਦੀ ਗੱਲ ਇਹ ਆ ਵੀ ਕੁੜੀ ਵੇਖਣ ਜਾਣਾ ਮੁੰਡੇ ਨੇ।
ਕੁੜੀ ਵੇਖਣ ਜਾਣਾ ਈ, ਉਹ ਗੱਲ ਕਾਹਦੀ ਆ।
ਚੱਲ ਜੇ ਫੋਟੋ ਫੋਟੋ ਪਾਈ ਤਾਂ ਮੈਨੂੰ ਵੀ ਵਿਖਾ ਦੇ।
ਤੈਨੂੰ ਸਹੀ ਗੱਲ ਦੱਸਾਂ ਤੇ। ਉਹ ਨਹੀਂ ਨਹੀਂ, ਫੋਟੋ ਨਹੀਂ ਪਾਈ ਉਹਨਾਂ ਨੇ।
ਅੱਛਾ।
ਵੱਡਿਆਂ ਦੇ ਹੱਥ ਕੰਮ ਵਾ, ਗੱਲ ਹੋਰ ਕੋਈ ਨਹੀਂ ਆ।
ਠੀਕ ਹੈ।
ਆਪਣੇ ਹੱਥ ਵਾਸ ਹੁੰਦੀ, ਤੈਨੂੰ ਪਤਾ, ਤੈਨੂੰ ਤੇ ਪਹਿਲਾਂ ਪੁੱਛਣਾ ਸੀ ਆਣ ਕੇ।
ਇਹ ਤੇ ਆ ਵਾ।
ਕਿ ਆਹ ਪਤਾ ਪਤਾ ਕਰੀਏ ਜਾ ਕੇ।
ਚੱਲ ਆ ਕੇ ਮੈਂ ਚਾਬੀ ਲੈ ਆਵਾਂ, ਨਹੀਂ ਤੇ ਆਇਆ ਮੈਂ ਪਾਣੀ ਪੂਣੀ।
ਉਹ ਨਹੀਂ ਨਹੀਂ, ਜੇ ਪਾਣੀ ਵਾਲੇ ਚੱਕਰ 'ਚ ਪੈ ਗਏ ਨਾ ਤੇ ਫਿਰ ਟਾਈਮ ਲੱਗ ਜਾਣਾ ਵਾ। ਚੱਲ ਮੈਂ ਚੱਲਿਆ ਗੱਡੀ ਵੱਲ, ਤੇ ਚਾਬੀ ਲੈ ਕੇ ਆ ਜੀਂ।
ਆ ਗਿਆ।
ਵਿਚਾਰਾ ਚੰਗਾ ਵਾ ਯਾਰ, ਕਦੀ ਇਹਨੇ ਕਿਸੇ ਚੀਜ਼ ਤੋਂ ਨਾਂਹ ਨਹੀਂ ਕੀਤੀ ਮੈਨੂੰ। ਇਹ ਸੁੱਖ ਹੈਗਾ ਇਹਦਾ।
ਆ ਲੈ ਫੜ ਪਰਮ। ਤੇ ਬੇਫਿਕਰਾ ਹੋ ਜੀਂ, ਇਹ ਨਾ ਕਿ ਛੇਤੀ ਦੇ ਕੇ ਆਵਾਂ ਉਹਨੂੰ ਗੱਡੀ। ਜਦੋਂ ਕਿਤੇ ਮੈਨੂੰ ਲੋੜ ਹੋਏਗੀ, ਮੈਂ ਆਪੇ ਲੈ ਜਾਵਾਂਗਾ ਆਣ ਕੇ।
ਚੱਲ ਤੂੰ ਵੀ ਡਿਊਟੀ ਡਾਟੀ ਜਾਣਾ ਹੁੰਦਾ ਵਾ।
ਉਹ ਨਹੀਂ, ਮੈਂ ਮੋਟਰਸਾਈਕਲ ਤੇ ਚੱਲ ਜਾਣਾ ਵਾ।
ਆਹ ਚੱਲ ਇਹ ਵੀ ਵਧੀਆ ਵਾ ਤੇਰਾ।
ਤੇ ਤੂੰ ਕੋਈ ਨਹੀਂ ਘੁੰਮ ਫਿਰ।
ਠੀਕ ਆ। ਤੇ ਮੈਨੂੰ ਦੱਸ ਮਾੜਾ ਜਿਹਾ, ਕਾਗਜ਼ ਕੁਗਜ਼ ਭਰੇ ਵਿੱਚ ਹੀ?
ਸਭ ਕੁਝ ਵਿੱਚ ਹੀ ਹੈ। ਅੱਬਾ ਲੋੜ ਹੀ ਨਹੀਂ ਵਿਖਾਉਣ ਦੀ। ਆ ਮੈਂ ਮੰਜਾ ਪਰਾਂ ਕਰਾਂ। ਹਾਂ, ਹਾਂ, ਕਰ।
ਚੱਲ ਕਰ, ਮੈਂ ਕਰਾਂ ਸਟਾਰਟ।